ਹਫਤਾ ਤਾਂ ਲਈ ਜਾਊ ਵੀਰੇ।
ਠੀਕ ਆ। ਤੇ ਸੂਆ ਸਾਹਿਬ ਵੀਰੇ ਕਿਵੇਂ ਆ?
ਸੂਆ ਦੂਜਾ ਸੂਗੀ ਵੀਰੇ।
ਠੀਕ ਆ, ਲਿਆਓ ਭਰਾ ਤੋਰ ਦਿਓ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਸੰਨਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ, ਭਦੌੜ ਦੇ ਲਾਗੇ ਇਹ ਪਿੰਡ ਆ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਆ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ?
ਨਾਮ ਬਾਈ ਸੀਰਾ ਸਿੰਘ ਆ, ਧਾਲੀਵਾਲ, ਪਿੰਡ ਛੰਨਾ ਗੁਲਾਬ ਸਿੰਘ, ਜ਼ਿਲ੍ਹਾ ਬਰਨਾਲਾ ਵੀਰੇ, ਤਹਿਸੀਲ ਤਪਾ, ਨੇੜੇ ਭਦੌੜ।
ਠੀਕ ਆ ਬਾਈ। ਆਪਣਾ
ਮੋਬਾਈਲ ਨੰਬਰ ਅਠਾਨਵੇਂ ਸੱਤ ਵੀਹ ਛਿਹੱਤਰ ਜ਼ੀਰੋ ਬਾਰਾਂ ਬਾਈ।
ਕਿੰਨੀਆਂ ਗਾਵਾਂ ਵੀਰੇ ਆਪਣੇ ਕੋਲ ਅੱਜ?
ਤਿੰਨ ਹੈ ਵੀਰੇ।
ਕਿੰਨੀਆਂ ਸੂਈਆਂ, ਕਿੰਨੀਆਂ ਗੱਭਣ?
ਦੋ ਗੱਭਣਾਂ ਵੀਰੇ, ਇੱਕ ਤਾਜੀ ਸੂਈ ਵੀ ਆ।
ਠੀਕ ਆ, ਪਹਿਲੀ ਗਾਂ ਦੀ ਜਾਣਕਾਰੀ ਦਿਓ ਜੀ।
ਇਹ ਵੀਰੇ ਹਲੇ ਟਾਈਮ ਹੁਣ ਨੌ ਦਾ ਹੋਇਆ ਸੁਬਾਹ ਦਾ।
ਹਾਂਜੀ।
ਇਹ ਥੱਲੇ ਆਪਾਂ ਸਤਾਰਾਂ ਕਿਲੋ ਮਿਣ ਕੇ ਦੇ ਦਾਂਗੇ। ਇਹ ਹੋ ਗਿਆ ਅੱਜ ਛੇਵਾਂ ਦਿਨ ਆ ਸੂਈ।
ਠੀਕ ਆ। ਠੀਕ ਆ।
ਹਾਂ, ਮਗਰ ਇਹਦੇ ਬੱਸੀ ਆ, ਰੇਟ ਇਹਦਾ ਫੋਨ ਤੇ ਕਰਾਂਗੇ ਬਾਈ।
ਤੇ ਰੇਟ ਰੂਟ ਭਰਾ ਦਾ? ਮਗਰ ਬੱਸੀ ਆ। ਲੋ ਭਰਾ, ਬਹੁਤ ਸੋਹਣੀ ਬੱਸੀ ਆ ਮਗਰ। ਠੀਕ ਆ ਜੀ, ਤੋਰ ਦੋ। ਲੋ ਜੀ, ਸਤਾਰਾਂ ਲੀਟਰ ਬਾਈ ਕਹਿੰਦਾ ਮਿਣ ਕੇ ਦੋ ਚਾਹੇ ਦੋ ਡੰਗ ਚੋ ਕੇ ਲੈ ਜੀ ਅਗਲਾ।
ਚੋ ਕੇ ਲੈ ਕੇ ਜਾਵੇ ਬਾਈ।
ਠੀਕ ਹੈ ਜੀ। ਲੋ ਜੀ, ਚੈੱਕ ਕਰੋ ਤੁਹਾਨੂੰ ਕੱਦ ਕਾਠ ਕਰਮਾਂ ਵਾਲੀ ਦਾ। ਲੋ ਜੀ, ਪਿੰਡ ਗੁਲਾਬ ਸਿੰਘ ਸੰਨਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ, ਭਦੌੜ ਦੇ ਲਾਗੇ ਪਿੰਡ ਆ। ਲਿਓ ਜੀ, ਮੋੜ ਲਿਓ। ਲੋ ਜੀ, ਲੇਵਾ ਤੁਸੀਂ ਚੈੱਕ ਕਰ ਸਕਦੇ ਹੋ ਭਰਾ। ਲੋ ਜੀ,
ਹਲੇ ਤਾਂ ਦੋ ਘੰਟੇ ਹੋਇਆ ਜੀਤੇ ਚੋਈ ਨੂੰ।
ਠੀਕ ਹੈ, ਠੀਕ ਹੈ ਵੀ, ਠੀਕ ਹੈ ਜੀ। ਇਹ ਲੋ ਭਰਾ ਚੈੱਕ ਕਰ ਸਕਦੇ ਹੋ, ਮਗਰ ਵੀ ਬੱਸੀ ਆ ਬਹੁਤ ਸੋਹਣੀ। ਠੀਕ ਹੈ ਜੀ। ਲੋ ਜੀ, ਥਣ ਥੁਣ ਤੁਸੀਂ ਚੈੱਕ ਕਰ ਸਕਦੇ ਹੋ। ਲੋ ਜੀ, ਚੈੱਕ ਦੇ ਤਸੱਲੀ ਤੁਸੀਂ ਆਪ ਕਰਨੀ ਭਰਾ। ਠੀਕ ਹੈ ਜੀ। ਹਾਂਜੀ ਬਈ, ਦੂਜੀ ਵੈੜ ਦੀ ਦੱਸੋ ਜਾਣਕਾਰੀ।
ਇਹਦਾ ਵੀਰੇ ਪਿਆ ਹਲੇ ਲੈ ਜੂ ਅੱਠ ਸੱਤ ਦਿਨ, ਕੱਚੀ ਜ਼ਰੂਰ ਆ।
ਅੱਠ ਦਸ ਦਿਨ ਲੈ ਜੂ।
ਹਫਤਾ ਤਾਂ ਲਈ ਜਾਊ ਵੀਰੇ।
ਠੀਕ ਆ। ਤੇ ਸੂਆ ਸਾਹਿਬ ਵੀਰੇ ਕਿਵੇਂ ਆ?
ਸੂਆ ਦੂਜਾ ਸੂਗੀ ਵੀਰੇ।
ਠੀਕ ਆ, ਲਿਆਓ ਭਰਾ ਤੋਰ ਦੋ ਇਹਨੂੰ। ਲਓ ਜੀ।
ਐਰ ਸ਼ਹਿਰ ਚ ਪੈ ਗਈ।
ਠੀਕ ਹੈ ਜੀ। ਲਓ ਜੀ, ਲਓ ਭਰਾ, ਕਰਮਾਂ ਵਾਲੀ ਲੇਵਾ ਬਣਾਉਂਦੀ ਜਾਂਦੀ ਆ। ਅਡਰ ਕੁਆਲਿਟੀ ਦੇਖ ਸਕਦੇ ਹੋ ਤੁਸੀਂ, ਚੌੜੀ ਹੋ ਤੁਰਦੀ ਆ ਭਰਾ। ਹਾਲੇ ਤਾਂ ਲੇਵਾ ਢਿੱਲ ਢੁੱਲਾਂ ਪਈਆਂ ਹਨਾ ਕਰਮਾਂ ਵਾਲੀ ਦੇ।
ਇੱਕ ਹਫਤਾ ਲੈ ਜੂ ਬਈ।
ਠੀਕ ਹੈ ਜੀ, ਠੀਕ ਹੈ ਜੀ। ਲਓ ਜੀ,
ਦੂਜਾ ਸੂਆ, ਐਰ ਸ਼ਹਿਰ ਚ ਪੈਂਦੀ ਆ ਬਈ।
ਠੀਕ ਹੈ ਜੀ। ਇਹਦਾ ਰੇਟ ਹੈ ਬਾਈ ਸਿਰੇ?
ਫੋਨ ਤੇ ਹੋਊ ਵੀਰੇ।
ਇਹਦਾ ਵੀ ਫੋਨ ਤੇ। ਠੀਕ ਹੈ ਜੀ। ਲਓ ਭਰਾ ਚੈੱਕ ਕਰ ਸਕਦੇ ਹੋ, ਕਿਉਂਕਿ ਹਲੇ ਕੱਚੀ ਆ ਭਰਾ। ਲਓ ਜੀ, ਥਣ ਤੁਹਾਨੂੰ ਬਹੁਤ ਸੋਹਣਾ ਲੱਗਿਆ ਵਾ ਸਾਈਡਾਂ ਤੇ ਬਿੱਥੀ ਤੇ। ਠੀਕ ਹੈ ਜੀ। ਬਾਈ ਜੀ ਨਾਲ ਕੰਟੈਕਟ ਕਰ ਸਕਦੇ ਹੋ ਦੱਸ ਕੇ। ਤੇ ਲਓ ਜੀ, ਬਾਈ ਦਾ ਨੰਬਰ ਉੱਪਰਲੀ ਸਾਈਡ ਸਕਰੀਨ ਤੇ ਵੀ ਲਾਵਾਂਗੇ ਭਰਾ ਆਪਾਂ। ਠੀਕ ਹੈ ਜੀ।
ਵੀਡੀਓ ਦੇਖਣ ਲਈ ਧੰਨਵਾਦ ਤੁਹਾਡਾ। ਵੱਧ ਤੋਂ ਵੱਧ ਸ਼ੇਅਰ ਤੇ ਸਬਸਕ੍ਰਾਈਬਰ ਜ਼ਰੂਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਹਾਂ ਬਾਈ, ਤੀਜੀ ਦੀ ਜਾਣਕਾਰੀ ਦਿਓ।
ਦੂਜੀ ਵੀਰੇ ਪਲੂਣ ਬੱਸੀ ਸੁੰਦੀ ਆ, ਦੰਦਾਂ ਦੀ ਚੌਗੀ ਆ ਬਾਈ।
ਠੀਕ ਆ, ਹਲੇ ਬੱਸੀ ਨੇ ਸੁਣਾ ਪਲੂਣ ਨੇ।
ਹਾਂ, ਬੱਸੀ ਨੇ ਸੂਣਾ ਪਲੂਣ ਨੇ, ਠੰਡੀ ਕੁੰਨੀ ਬਥੇਰੀ ਐ।
ਠੀਕ ਆ। ਲੋ, ਕਿੰਨੇ ਦਿਨ ਬਾਕੀ ਸੀ ਇਹਦੇ?
ਇਹ ਵੀ ਲੈ ਜੂ ਹਲੇ ਹਫਤਾ ਵੀਰੇ, ਕੱਚੀ ਤਾਂ ਹੈਗੀ ਐ ਵੀ।
ਹਫਤਾ ਲਈ।
ਹਾਂ,
ਲੋ ਭਰਾ, ਹਫਤੇ ਦੀ ਕੱਚੀ ਆ ਪਲੂਣ। ਕੱਦ ਬੈੱਡ ਸੁੱਖਣਾ ਕਰਮ ਵਾਲੇ ਦਾ ਸੋਹਣਾ, ਕੰਨ ਛੋਟਾ, ਫੇਸ ਬਿਊਟੀ ਤੁਸੀਂ ਚੈੱਕ ਕਰ ਸਕਦੇ ਭਰਾ।
ਠੰਡੀ ਠੁੰਡੀ ਐ ਲੈ, ਤੋਰਾ ਵੀ ਨਹੀਂ ਐ, ਸੜਾ ਸੁੜਾ ਵਾਲੀ ਹੈ ਨਹੀਂ ਲੈ।
ਠੀਕ ਹੈ ਜੀ, ਠੀਕ ਹੈ ਜੀ। ਲਿਆ ਭਰਾ, ਤੋਰ ਦੋ। ਲਓ ਜੀ, ਤੋਰਾ ਤਾਰਾ ਕਰਮਾਂ ਵਾਲੀ ਦਾ ਸੋਹਣਾ। ਲਓ ਜੀ, ਲਓ ਜੀ, ਥਣ ਥੁਣ ਬਹੁਤ ਸੋਹਣਾ ਲੱਗਾ ਬੀਥੀ ਤੇ, ਢਿੱਲਾਂ ਢੁੱਲਾਂ ਪਈਆਂ ਕਰਮਾਂ ਵਾਲੇ ਦੇ ਬਹੁਤ ਜ਼ਿਆਦਾ। ਮੋੜ ਲਓ ਸੀਰਿਆ। ਲਓ ਜੀ, ਲਓ ਭਰਾ, ਤੋਰਾ ਤਾਰਾ, ਫੇਸ ਬਿਊਟੀ। ਰੇਟ ਬਾਈ ਜੀ ਕਹਿੰਦਾ ਫੋਨ ਤੇ। ਠੀਕ ਹੈ ਜੀ। ਸਿਰੇ ਜੇ ਦੋਨੇ ਗੱਭਣ ਕਿਸੇ ਨੇ ਲੈਣੀ ਆ ਬਾਈ ਯਾਰ, ਰੇਟ 'ਚ ਫਰਕ ਪਈ?
ਉਹ ਕਰ ਲਾਂਗੇ ਬਾਈ ਜਦੋਂ ਅਗਲਾ ਕਰੂ ਗੱਲ ਉਹ ਜੀ ਹਨਾ।
ਹਾਂਜੀ ਹਾਂਜੀ। ਲਓ ਜੀ, ਵੀਡੀਓ ਦੇਖਣ ਲਈ ਧੰਨਵਾਦ। ਬਾਈ ਕੋਲ ਦੋ ਗੱਭਣਾਂ ਤੇ ਇੱਕ ਤਾਜੀ ਸੂਈ। ਵੱਧ ਜਾਣਕਾਰੀ ਬਾਈ ਤੋਂ ਲੈ ਸਕਦੇ ਭਰਾ। ਬਾਈ ਦਾ ਨੰਬਰ ਸਕਰੀਨ ਦੀ ਉੱਪਰਲੀ ਸਾਈਡ। ਜੇ ਕਿਸੇ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਬੈਕ ਸਾਈਡ ਤੇ ਚੱਲਦਾ। ਉਹ ਮਿਲਦੇ ਆ ਕਿਸੇ ਨਵੀਂ ਵੀਡੀਓ ਚ। Okay, bye.